बज्जर सिंह जी राठौड़, जो जिनके दादाजी बावन राजाओं के साथ ग्वालियर की जेल से बाहर आए, जिनकी बेटी ने शहीदी दी, उन्होंने अपनी बेटी को शिक्षा दी। गुरु गोविंद सिंह जी के बच्चों को उनके दामाद ने शिक्षा दी और गुरु गोविंद सिंह जी को खुद उन्होंने शिक्षा दी। और तो और उनके भाई उदय सिंह, भाई मनी सिंह की शहादत के समय उनकी शहादत हुई। अपने बज्जर सिंह जी राठौड़ हमारे जो क्षत्रिय वीर थे, उन्होंने सतारह सौ दस में बंदा बहादुर जी के साथ जो है उस उम्र में जाकर शहीदी दी है। बाबा गुरु नानक जी से लेकर और अभी तक कभी भी राजपूतों और सिखों का इतिहास अलग नहीं हुआ। आप कहीं भी देखें, बाबा विचित्र सिंह का इतिहास आप देख लें, कोई और आप इतिहास देख लें, तो ये इतिहास तो अलग हो ही नहीं सकता। एक ही इतिहास है हमारा।
ਪੱਗ ਦੀ ਬਹੁਤ ਵੱਡੀ ਕੀਮਤ ਮੰਨੀ ਜਾਂਦੀ ਹੈ, ਭਾਵੇਂ ਸਿੱਖ ਧਰਮ ਦੇ ਵਿੱਚ ਹੋਵੇ ਜਾਂ ਫਿਰ ਰਾਜਪੂਤ ਬਰਾਦਰੀ ਦੀ ਹੋਵੇ। ਮੈਂ ਸੁਣ ਰਿਹਾ ਸੀ ਸਟੇਜ ਤੇ ਕਹਿੰਦਾ ਕਿ ਹਰ ਬੰਦੇ ਨੂੰ ਨਹੀਂ ਮਿਲਦੀ ਪੱਗ, ਕਿਸੇ ਦੇ ਸਿਰ ਦੇ ਉੱਤੇ ਨਹੀਂ ਰੱਖੀ ਜਾਂਦੀ। ਅੱਜ ਬਹੁਤ ਲੀਡਰਾਂ ਦੇ ਸਿਰ ਦੇ ਉੱਤੇ ਵੀ ਸਜਾਈ ਗਈ ਹੈ। ਦੂਜੇ ਪਾਸੇ ਤੁਹਾਡੀ ਪੱਗ ਦੀ ਵੀ ਬਹੁਤ ਅਹਿਮੀਅਤ ਹੈ, ਜਿਵੇਂ ਸਰਦਾਰ ਸਿੱਖ ਭਾਈਚਾਰੇ ਦੇ ਵਿੱਚ ਹੈ।
युवा पीढ़ी को तो पता ही नहीं था कि कौन बज्जर सिंह राठौर थे, कौन गुरु गोविंद गोविंद सिंह जी थे, उनका क्या आपस में जुड़ाव था।
ਬਿਲਕੁਲ। ਹਾਂ, ਹੂੰ
तो ये एक ही इतिहास है हम सबका।
ਲੈ ਕੇ ਰਾਜਪੂਤ ਬਰਾਦਰੀ ਦੇ ਵਿੱਚ ਬਹੁਤ ਇਦਾਂ ਦੇ ਯੋਧੇ ਹੋਏ ਨੇ ਜਿਨ੍ਹਾਂ ਨੇ ਗੁਰੂ ਸਿੰਘ ਮਹਾਰਾਜ ਦੇ ਨਾਲ ਯੁੱਧਾਂ ਦੇ ਵਿੱਚ ਬਹੁਤ ਕੁਰਬਾਨੀਆਂ ਕੀਤੀਆਂ ਨੇ। ਤਾਂ ਇੱਕ ਬੱਜਰ ਸਿੰਘ ਰਠੌੜ ਨੇ, ਜਿਨ੍ਹਾਂ ਬਾਰੇ ਬਹੁਤ ਲੋਕਾਂ ਨੂੰ ਘੱਟ ਪਤਾ ਹੋਏਗਾ, ਪਰ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਹੈ। ਗੁਰੂ ਸਿੰਘ ਨੂੰ ਸ਼ਸਤਰ ਵਿੱਦਿਆ, ਅਸਤਰ ਵਿੱਦਿਆ ਉਹਨਾਂ ਵੱਲੋਂ ਸਿਖਾਈ ਗਈ ਹੈ ਤੇ ਅੱਜ ਇੱਕ ਮਹਾਸਭਾ ਰਾਜਪੂਤ ਬਰਾਦਰੀ ਵੱਲੋਂ ਲਗਾਈ ਗਈ ਹੈ, ਜਿਸ ਨੂੰ ਲੈ ਕੇ ਸਾਡੇ ਨਾਲ ਨੇ ਪ੍ਰਧਾਨ ਜੀ। ਪ੍ਰਧਾਨ ਜੀ, ਜਿਸ ਤਰੀਕੇ ਨਾਲ ਬਹੁਤ ਵੱਡੀ ਕੁਰਬਾਨੀ ਹੈ ਰਾਜਪੂਤ ਬਰਾਦਰੀ ਦੀ, ਸਿੱਖ ਧਰਮ ਦੇ ਵਿੱਚ ਬਹੁਤ ਵੱਡੀ ਕੁਰਬਾਨੀਆਂ ਨੇ। ਦੱਸਿਆ ਜਾ ਰਿਹਾ ਕਿ ਬੱਜਰ ਸਿੰਘ ਰਠੌੜ ਉਹ ਨੇ ਜਿਨ੍ਹਾਂ ਨੇ ਅਸਤਰ ਤੇ ਸ਼ਸਤਰ ਵਿੱਦਿਆ ਗੁਰੂ ਸਿੰਘ ਮਹਾਰਾਜ ਨੂੰ ਸਿਖਾਈ ਹੈ। ਇਹ ਜਿਹੜਾ ਪੂਰਾ ਇਤਿਹਾਸ ਦੇ ਵਿੱਚ ਦਰਜ ਹੈ।
ਦੇਖੋ, ਸਭ ਤੋਂ ਪਹਿਲੇ ਤਾਂ ਮੈਂ ਪੰਜਾਬ ਦੀ ਪਾਵਨ ਧਰਤੀ ਤੇ ਮੁਬਾਰਕਬਾਦ ਦਊਂਗਾ ਕੁਸ਼ਲਪਾਲ ਰਾਣਾ ਜੀ, ਸਾਡੇ ਜੋ ਜ਼ਿਲ੍ਹੇ ਦੇ ਪ੍ਰਧਾਨ ਨੇ, ਔਰ ਇਹਨਾਂ ਦੀ ਸਮੁੱਚੀ ਟੀਮ ਨੂੰ ਵੀ ਅੱਜ ਪੰਜਾਬ ਦੇ ਵਿੱਚ ਇੱਕ ਨਵਾਂ ਉਪਰਾਲਾ ਕੀਤਾ ਇਹਨਾਂ ਨੇ, ਨਵੀਂ ਸੋਚ ਲੈ ਕੇ ਜੋ ਅੱਜ ਪ੍ਰੋਗਰਾਮ ਕੀਤਾ। ਹਰ ਭਾਈਚਾਰੇ ਦੇ ਲੋਕ ਇੱਥੇ ਅਖਿਲ ਭਾਰਤੀ ਖੱਤਰੀ ਸੰਮੇਲਨ ਦਾ ਜੋ ਦਿਨ ਬੱਜਰ ਸਿੰਘ ਰਠੌਰ ਜੀ ਦੀ ਯਾਦ ਦੇ ਨੂੰ ਸਮਰਪਿਤ ਕੀਤਾ, ਉਸ ਦੇ ਵਿੱਚ ਹਰ ਭਾਈਚਾਰੇ ਦੇ ਲੋਕਾਂ ਨੇ, ਹਰ ਰਾਜਨੀਤਿਕ ਪਾਰਟੀ ਦੇ ਲੋਕਾਂ ਨੇ ਹਿੱਸਾ ਲੈ ਕੇ ਇੱਕ ਪੰਜਾਬ ਦੇ ਵਿੱਚ ਇੱਕ ਨਵੀਂ ਪਹਿਲ ਕੀਤੀ ਆ। ਔਰ ਅੱਜ ਦੇ ਦਿਨ ਦਾ ਮੁੱਖ ਜਿਹੜਾ ਮਕਸਦ ਹੈ, ਸਾਡੇ ਰਾਸ਼ਟਰੀ ਅਧਿਅਕਸ਼ ਮਹਿੰਦਰ ਸਿੰਘ ਤੰਵਰ ਜੀ, ਸਾਡੇ ਸਮਾਜ ਦੇ ਲੀਡਰ ਐਕਸ ਸਪੀਕਰ ਰਾਣਾ ਕੇਪੀ ਜੀ, ਵੱਖ-ਵੱਖ ਸ਼ਖਸੀਅਤਾਂ ਨੇ, ਸਾਡੇ ਪ੍ਰਧਾਨ ਸਾਹਿਬ ਖੜੇ ਆ, ਸਾਰਿਆਂ ਨੇ ਆਪਣੀ ਹਾਜ਼ਰੀ ਲਾਈ ਆ। ਔਰ ਜਿੱਥੇ ਬੱਜਰ ਸਿੰਘ ਰਠੌਰ ਜੀ, ਜਿਨ੍ਹਾਂ ਨੇ ਗੁਰੂਆਂ ਨੂੰ ਅਸਤਰ ਸ਼ਸਤਰ ਦੀ ਗਿਆਨ ਦਿੱਤਾ, ਉਸ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅੱਜ ਜੇ ਅਸੀਂ ਇਤਿਹਾਸ ਦੇ ਪੰਨਿਆਂ ਦੇ ਵਿੱਚੋਂ ਛੱਤਰੀ ਸਮਾਜ ਦਾ ਜਿਹੜਾ ਹੈ ਇਤਿਹਾਸ ਹਟਾ ਦਈਏ ਤੇ ਮੇਰਾ ਖਿਆਲ ਹੈ ਵੀ ਕਿਤਾਬਾਂ ਖਾਲੀ ਹੋ ਜਾਂਦੀਆਂ। ਐਡਾ ਵੱਡਾ ਯੋਗਦਾਨ ਰਿਹਾ ਔਰ ਅੱਜ ਸਮੇਂ ਦੀ ਜ਼ਰੂਰਤ ਹੈ ਵੀ ਜਿਹੜਾ ਹਿੰਦੁਸਤਾਨ ਦੀ ਉੱਨਤੀ ਔਰ ਤਰੱਕੀ ਦੇ ਲਈ ਛੱਤਰੀ ਸਮਾਜ ਦਾ ਇਕਜੁੱਟ ਹੋਣਾ, ਤਾਂ ਕਿ ਛੱਤਰੀ ਸਮਾਜ ਹੀ ਸਾਰੇ ਸਮਾਜਾਂ ਨੂੰ ਨਾਲ ਲੈ ਕੇ ਦੇਸ਼ ਔਰ ਸਮਾਜ ਦੀ ਔਰ ਦੁਨੀਆ ਦੀ ਤਰੱਕੀ ਦੇ ਵਿੱਚ ਆਪਣਾ ਯੋਗਦਾਨ ਪਾ ਸਕਦਾ। ਅੱਜ ਕੁਸ਼ਲਪਾਲ ਵਰਗੇ ਨੌਜਵਾਨਾਂ ਨੇ ਇੱਕ ਉਪਰਾਲਾ ਕੀਤਾ ਵੀ ਸਾਰੇ ਸਮਾਜ ਦੇ ਲੋਕਾਂ ਨੂੰ ਨਾਲ ਲੈ ਕੇ ਜਿਹੜੇ ਸਾਡੇ ਸ਼ਹੀਦ, ਜਿਹੜੇ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਆਪਣਾ ਯੋਗਦਾਨ ਪਾਇਆ, ਉਹਨਾਂ ਦੇ ਦਿਨ ਮਨਾਉਂਦੇ ਨੇ। ਉਹ ਲੋਕ, ਉਹ ਕੌਮਾਂ ਸਦਾ ਚੜ੍ਹਦੀ ਕਲਾ 'ਚ ਰਹਿੰਦੀਆਂ ਜਿਹੜੇ ਆਪਣੇ ਸ਼ਹੀਦਾਂ ਨੂੰ, ਆਪਣੇ ਪੂਰਵਜਾਂ ਨੂੰ ਯਾਦ ਕਰਦੇ ਨੇ। ਔਰ ਅੱਜ ਦੇ ਸ਼ੁਭ ਦਿਹਾੜੇ ਤੇ ਮੈਂ ਕੁਸ਼ਲਪਾਲ ਜੀ ਔਰ ਇਹਨਾਂ ਦੀ ਸਮੁੱਚੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਊਂਗਾ ਔਰ ਸਮੁੱਚੇ ਪੰਜਾਬ ਦੇ ਨੌਜਵਾਨਾਂ ਨੂੰ ਬੇਨਤੀ ਕਰੂੰਗਾ ਵੀ ਅੱਜ ਇੰਨੇ ਸੌ ਸਾਲਾਂ ਬਾਅਦ ਵੀ ਅਸੀਂ ਚਾਹੇ ਬੱਜਰ ਸਿੰਘ ਰਠੌੜ ਜੀ ਹੈ, ਚਾਹੇ ਮਹਾਰਾਣਾ ਪ੍ਰਤਾਪ ਜੀ ਹੈ, ਚਾਹੇ ਸ਼ਿਵਾਜੀ ਰਾਓ ਹੈ, ਜੇ ਉਹਨਾਂ ਨੂੰ ਯਾਦ ਕਰ ਰਹੇ ਹਾਂ ਤੇ ਉਹਨਾਂ ਨੇ ਦੇਸ਼ ਦੇ ਪ੍ਰਤੀ ਜੋ ਆਪਣੀਆਂ ਕੁਰਬਾਨੀਆਂ, ਜੋ ਆਪਣੇ ਬਲੀਦਾਨ ਉਹਨਾਂ ਨੇ ਦਿੱਤੇ ਆ, ਅੱਜ ਉਹਨਾਂ ਦੇ ਦਿਖਾਏ ਹੋਏ ਰਸਤੇ ਤੇ ਸਾਨੂੰ ਚੱਲ ਕੇ ਜੋ ਸਮਾਜਿਕ ਕੁਰੀਤੀਆਂ ਜਿਸ ਤਰ੍ਹਾਂ ਪੰਜਾਬ ਦੇ ਨਸ਼ੇ ਵੱਲ ਵੱਧ ਰਿਹਾ, ਨਸ਼ਿਆਂ ਦਾ ਤਿਆਗ ਕਰਕੇ ਸਾਨੂੰ ਦੇਸ਼ ਦੀ, ਸਮਾਜ ਦੀ ਔਰ ਆਪਣੇ ਲੋਕਾਂ ਦਾ ਭਲਾਈ ਦੇ ਲਈ ਕੰਮ ਕਰਨਾ ਚਾਹੀਦਾ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਅੱਛਾ, ਜਿਸ ਤਰੀਕੇ ਨਾਲ ਬੱਜਰ ਸਿੰਘ ਰਠੌੜ ਦਾ ਅਸੀਂ ਇਤਿਹਾਸ ਪੜ੍ਹ ਰਹੇ ਸੀ ਹੁਣ ਕਿ ਉਹਦੇ ਵਿੱਚ ਬਹੁਤ ਕੁਰਬਾਨੀਆਂ ਉਹਦੇ ਪਰਿਵਾਰ ਨੇ ਅੱਗੇ ਦਿੱਤੀਆਂ ਨੇ। ਚੱਪੜਚਿੜੀ ਦੀ ਜੰਗ ਦੀ ਗੱਲ ਕਰੀਏ, ਉੱਥੇ ਵੀ ਜਿਹੜਾ ਬਹੁਤ ਵੱਡੀ ਕੁਰਬਾਨੀ ਉਹਦੇ ਪਰਿਵਾਰ ਦੇ ਵਿੱਚੋਂ ਹੋਈ ਹੈ। ਤਾਂ ਕਈ ਜਿਸ ਤਰੀਕੇ ਨਾਲ ਲੋਕ ਭੁੱਲਦੇ ਜਾ ਰਹੇ ਨੇ, ਪਰ ਹੁਣ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ ਕਿ ਆਪਣੀ ਕੌਮ ਨੂੰ ਵੀ ਜਗਾਉਣ ਦਾ, ਦੂਜੇ ਪਾਸੇ ਆਪਣੀ ਰਾਜਪੂਤੀ ਬਰਾਦਰੀ ਨੂੰ ਆਪਣੇ ਉਹਨਾਂ ਪੁਰਖਾਂ ਦਾ ਦੱਸਣ ਵਾਸਤੇ ਕਿਸ ਤਰੀਕੇ ਦੀ ਕੁਰਬਾਨੀਆਂ ਨੇ।
महेंद्र सिंह तंवर, राष्ट्रीय अध्यक्ष, अखिल भारतीय क्षत्रिय महासभा। आज डिम्पल राणा जी जो पंजाब के अध्यक्ष हैं और हमारे हिंदुस्तान के युवा के अध्यक्ष हैं, इनके नेतृत्व में, कुशलपाल जी के नेतृत्व में आज हम सब ने जो बज्जर सिंह जी राठौड़, जो जिनके दादाजी बावन राजाओं के साथ ग्वालियर की जेल से बाहर आए, जिनकी बेटी ने शहीदी दी, उन्होंने अपनी बेटी को शिक्षा दी। गुरु गोविंद सिंह जी के बच्चों को उनके दामाद ने शिक्षा दी और गुरु गोविंद सिंह जी को खुद उन्होंने शिक्षा दी। और तो और उनके भाई उदय सिंह, भाई मनी सिंह की शहादत के समय उनकी शहादत हुई और स्वयं अपने बज्जर सिंह जी राठौड़ हमारे जो क्षत्रिय वीर थे, उन्होंने सतारह सौ दस में बंदा बहादुर जी के साथ जो है उस उम्र में जाकर शहीदी दी है। आज उसको याद करने के लिए पंजाब की अखिल भारतीय क्षत्रिय महासभा ने एक नया कदम उठाया है। हम उसका स्वागत करते हैं और इनको इस बात के लिए बहुत बहुत धन्यवाद देते हैं।
ਅੱਛਾ, ਸਿੱਖਾਂ ਦਾ ਤੇ ਰਾਜਪੂਤਾਂ ਦਾ ਬਹੁਤ ਗੂੜ੍ਹਾ ਰਿਸ਼ਤਾ ਹੈ, ਪਰ ਕਈ ਵਾਰ ਕਈ ਲੋਕ ਉਸਦੇ ਵਿੱਚ ਪਾੜ ਪਾਉਣ ਦੀ ਵੀ ਕੋਸ਼ਿਸ਼ ਕਰਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ, ਉਹਨਾਂ ਲੋਕਾਂ ਨੂੰ ਕੀ ਕਹੋਗੇ ਤੁਸੀਂ?
बाबा गुरु नानक जी से लेकर और अभी तक कभी भी राजपूतों और सिखों का इतिहास अलग नहीं हुआ।
ਬਿਲਕੁਲ।
आप कहीं भी देखें, बाबा बचित्तर सिंह का इतिहास आप देख लें, कोई और आप इतिहास देख लें, तो ये इतिहास तो अलग हो ही नहीं सकता।
ਬਿਲਕੁਲ।
एक ही इतिहास है हमारा।
ਹੂੰ
सिख और राजपूत ये दोनों एक ही हैं, कभी अलग नहीं हुआ।
ਹੂੰ ਬਿਲਕੁਲ। ਰਾਣਾ ਜੀ ਸਾਡੇ ਨਾਲ ਨੇ। ਰਾਣਾ ਜੀ, ਜਿਸ ਤਰੀਕੇ ਨਾਲ ਅੱਜ ਬੱਜਰ ਸਿੰਘ ਰਠੌੜ ਜੀ ਦਾ ਪ੍ਰੋਗਰਾਮ ਤੁਸੀਂ ਲਿਖਿਆ, ਪੂਰੀ ਰਾਜਪੂਤ ਬਰਾਦਰੀ ਮੇਰੇ ਖਿਆਲ ਪਤਾ ਨਹੀਂ ਪੰਜਾਬ ਦੇ ਕਿਹੜੇ ਕਿਹੜੇ ਇਲਾਕੇ ਚੋਂ ਆਏ ਹੋਣੀ ਹੈ, ਪਰ ਜਿਸ ਤਰੀਕੇ ਨਾਲ ਅੱਜ ਤੁਸੀਂ ਇੱਕ ਜਗਾਉਣ ਦੀ ਕੋਸ਼ਿਸ਼ ਕੀਤੀ, ਕਈ ਸਾਡੇ ਨੌਜਵਾਨ ਨੇ ਜਿਨ੍ਹਾਂ ਨੂੰ ਪਤਾ ਵੀ ਨਹੀਂ ਆਪਣੇ ਪੁਰਖਾਂ ਬਾਰੇ ਜਿਹੜੇ ਤੁਹਾਡੇ ਕੁਰਬਾਨੀ ਦੇ ਚੁੱਕੇ ਨੇ, ਉਹਨਾਂ ਨੂੰ ਵੀ ਯਾਦ ਕਰਾਇਆ ਕਿ ਬੱਜਰ ਸਿੰਘ ਰਠੌੜ ਕੌਣ ਨੇ ਤੇ ਤੁਹਾਡੇ ਹੋਰ ਵੀ ਜਿਹੜੇ ਯੋਧੇ ਹੋਏ ਨੇ ਉਹ ਕੌਣ।
ਤੇ ਜੀ ਪਹਿਲਾਂ ਮੈਂ ਤੁਹਾਡਾ ਧੰਨਵਾਦ ਕਰਦਾ, ਤੁਸੀਂ ਤੇ ਆਪਣਾ ਕੀਮਤੀ ਸਮਾਂ ਕੱਢਿਆ। ਤੇ ਬਾਕੀ ਸਹੀ ਗੱਲ ਹੈ, ਜਿਹੜਾ ਬੱਜਰ ਸਿੰਘ ਰਠੌੜ ਪੰਜਾਬ ਦੇ ਅੰਦਰ ਪਹਿਲੀ ਵਾਰ ਹੋ ਰਿਹਾ ਇਹ।
ਹਾਂਜੀ
ਇਹ ਸਾਨੂੰ ਕਿਹਾ, ਸਾਡੀ ਜਿਹੜਾ ਹੋਰ ਪੀੜ੍ਹੀਆਂ ਕਿਸੇ ਨੂੰ ਨਹੀਂ ਪਤਾ ਬੱਜਰ ਸਿੰਘ ਰਠੌੜ ਕੌਣ ਸੀ।
ਬਿਲਕੁਲ।
ਇਹ ਬੱਜਰ ਸਿੰਘ ਰਠੌੜ ਤਿੰਨ ਪੁਸਤਾਂ ਇਹਨਾਂ ਦੀਆਂ ਗੁਰੂ ਗੋਬਿੰਦ ਨਾਲ ਲੱਗੀਆਂ ਹੋਈਆਂ, ਜਿਹੜੀਆਂ ਸਿਆਸਤ ਹੋਈਆਂ। ਤੇ ਸਾਡਾ ਬੜਾ ਪੁਰਾਣਾ ਗੂੜਾ ਰਿਸ਼ਤਾ ਹੈ ਤੇ ਸਾਡਾ ਦਾ ਇੱਕ ਉਪਰਾਲਾ ਰਿਹਾ ਹੈ। ਮੇਰੇ ਅੰਕਲ ਜੀ ਬੈਠੇ ਆ, ਤਮਨ ਜੀ ਰਾਸ਼ਟਰੀ ਆ, ਡਿੰਪਲ ਮੇਰੇ ਵੱਡੇ ਭਰਾ ਪੰਜਾਬ ਦਾ, ਤੇ ਇਹਨਾਂ ਦੇ ਉਪਰਾਲੇ ਸਦਕਾ ਹੀ ਅੱਜ ਅਸੀਂ ਇਹ ਖਿਜ਼ਰਾਬਾਦ ਦੇ ਪ੍ਰੋਗਰਾਮ ਹੋਇਆ ਹੈ। ਤੇ ਮੈਂ ਇਹਨਾਂ ਦਾ ਤਹਿ ਦਿਲ ਤੇ ਧੰਨਵਾਦ ਕਰਦਾ ਤੇ ਆਪਣੀ ਸਮੁੱਚੀ ਟੀਮ ਦਾ ਤੇ ਤੁਹਾਡਾ।
ਅੱਛਾ, ਪੱਗ ਦੀ ਬਹੁਤ ਵੱਡੀ ਕੀਮਤ ਮੰਨੀ ਜਾਂਦੀ ਹੈ, ਭਾਵੇਂ ਸਿੱਖ ਧਰਮ ਦੇ ਵਿੱਚ ਹੋਵੇ ਜਾਂ ਫਿਰ ਰਾਜਪੂਤ ਬਰਾਦਰੀ ਦੀ ਹੋਵੇ।
चंडीगढ़ के हमारे अध्यक्ष हैं।
ਮੈਂ ਸੁਣ ਰਿਹਾ ਸੀ ਸਟੇਜ ਤੇ ਕਹਿੰਦਾ ਕਿ ਹਰ ਬੰਦੇ ਨੂੰ ਨਹੀਂ ਮਿਲਦੀ ਪੱਗ, ਕਿਸੇ ਦੇ ਸਿਰ ਦੇ ਉੱਤੇ ਨਹੀਂ ਰੱਖੀ ਜਾਂਦੀ, ਪਰ ਤੁਸੀਂ ਅੱਜ ਬਹੁਤ ਲੀਡਰਾਂ ਦੇ ਸਿਰ ਦੇ ਉੱਤੇ ਵੀ ਸਜਾਈ ਗਈ ਹੈ। ਦੂਜੇ ਪਾਸੇ ਤੁਹਾਡੀ ਪੱਗ ਦੀ ਵੀ ਬਹੁਤ ਅਹਿਮੀਅਤ ਹੈ ਜਿਵੇਂ ਸਰਦਾਰ ਸਿੱਖ ਭਾਈਚਾਰੇ ਦੇ ਵਿੱਚ ਹੈ।
मैं Anoop Chauhan, President in Chief All India Rajput Student Aid Society Chandigarh और अखिल भारतीय क्षत्रिय महासभा का राष्ट्रीय उपाध्यक्ष।
ਹਾਂਜੀ ਹਾਂਜੀ ਹਾਂਜੀ
वैसे मैं चीफ इंजीनियर रिटायर्ड हूँ चंडीगढ़ से, हरियाणा से।
ਹਾਂਜੀ ਹਾਂਜੀ
तो आज एक बड़ा खुशी का दिन है और एक हिंदू सिख, मैं कहता हूँ कि एक नया अध्याय शुरू हुआ है।
ਹੂੰ ਹਾਂਜੀ
पहले से ही हम क्षत्रिय और सब इकट्ठे ही रहे हैं, इतिहास हमारा एक ही है, साझा इतिहास है।
ਬਿਲਕੁਲ। ਹਾਂਜੀ ਬਿਲਕੁਲ।
पर हमारे राष्ट्रीय अध्यक्ष तंवर साहब के मार्गदर्शन में जो आज एक शुरुआत हुई है, मतलब युवा पीढ़ी को तो पता ही नहीं था कि कौन बज्जर सिंह राठौर थे, कौन गुरु गोविंद गोविंद सिंह जी थे, उनका क्या आपस में जुड़ाव था।
ਹਾਂਜੀ ਹੂੰ ਹੂੰ ਬਿਲਕੁਲ। ਹਾਂ ਹੂੰ
तो ये एक ही इतिहास है हम सबका।
ਹੂੰ
और जो पग की, तो ये पग के लिए तो, इसी के लिए तो इतनी लड़ाइयाँ हुई हैं, हमारा इतिहास इसी से बना है।
ਹਾਂ ਹਾਂ ਬਿਲਕੁਲ। ਹਾਂ
तो क्षत्रिय समाज, राजपूत समाज आज और सिख समाज सारा इकट्ठा है और पूरे पंजाब से, हरियाणा से, चंडीगढ़ से, हिमाचल से लोग यहाँ इकट्ठे हुए हैं। तो उसके लिए मैं कुशल पाल जी, डिम्पल राणा जी पंजाब के अध्यक्ष और हमारे महेंद्र सिंह तंवर जी राष्ट्रीय अध्यक्ष, इनकी बहुत बहुत धन्यवाद करता हूँ कि इन्होंने सबको इकट्ठे होने का मौका दिया और बहुत अच्छा आज एक दिवस रहा।
ਅੱਛਾ, ਇੱਕ ਲਾਸਟ ਦੇ ਵਿੱਚ ਸਵਾਲ ਹੈ, ਕਿਹਾ ਜਾਂਦਾ
धन्यवाद।
बहुत बड़े विद्वान है, उससे काम करने।
ਕਿ ਜਿਸ ਤਰੀਕੇ ਨਾਲ ਕੋਈ ਸਿੱਖ ਧਰਮ ਦੇ ਵਿੱਚ ਹੋਵੇ ਜਾਂ ਫਿਰ ਤੁਹਾਡੀ ਰਾਜਪੂਤ ਬਰਾਦਰੀ 'ਚ ਹੋਵੇ, ਜਿਹੜੀ ਜ਼ੁਬਾਨ ਕਰ ਲਈ, ਜਿਹੜੀ ਇੱਕ ਵਾਰੀ ਗੱਲ ਆਖ ਦਿੱਤੀ ਤਾਂ ਉਹ ਪੂਰੀ ਕਰਕੇ ਹਟਦੇ ਨੇ, ਭਾਵੇਂ ਜੰਗ ਦੇ ਵਿੱਚ ਹੋਵੇ ਭਾਵੇਂ ਕਿਸੇ ਹੋਰ ਸਿਆਸਤ ਦੇ ਵਿੱਚ ਹੋਵੇ। ਤਾਂ ਇਸ ਤਰੀਕੇ ਦੇ ਲੱਗਦਾ ਕਿ ਅੱਗੇ ਜਿਹੜੀ ਪੀੜ੍ਹੀ ਦਰ ਪੀੜ੍ਹੀ ਚੱਲਦਾ ਆ ਰਿਹਾ ਇਹ ਕੰਮ ਕਿ ਆਪਣੀ ਜ਼ੁਬਾਨ ਦੇ ਪੱਕੇ ਹੁੰਦੇ ਨੇ ਰਾਜਪੂਤ ਬਰਾਦਰੀ ਵੀ, ਸਿੱਖ ਧਰਮ।
उन्नीस सौ उन्नीस सौ पच्चीस।
ਦੇਖੋ, ਅੱਜ ਵੀ ਅਸੀਂ ਵਿਸ਼ਵਾਸ ਦੇ ਉੱਤੇ ਪੱਕੇ ਖੜੇ ਹਾਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈ।
ਹਾਂਜੀ ਹਾਂਜੀ
ਦੇਖੋ, ਸਾਡਾ ਸ਼ੁਰੂ ਤੋਂ ਇਤਿਹਾਸ, ਮੈਂ ਪਹਿਲਾਂ ਵੀ ਸਟੇਜ ਤੇ ਬੋਲਿਆ ਵੀ ਗੁਰੂ ਨਾਨਕ ਸਾਹਿਬ ਦਾ ਪਹਿਲਾ ਸਿੱਖ ਰਾਏ ਬੁਲਾਰ ਭੱਟੀ ਬਣਿਆ।
ਬਿਲਕੁਲ ਬਿਲਕੁਲ
ਠੀਕ ਆ, ਉਹ ਤੋਂ ਬਾਅਦ ਬਾਦਸ਼ਾਹੀ ਵੀ ਜਿਹੜੀ ਉਹ ਸਾਨੂੰ ਸਿੱਖ ਰਾਜਪੂਤਾਂ ਨੂੰ ਦਿੱਤੀ ਗੁਰੂ ਗੋਬਿੰਦ ਸਿੰਘ ਨੇ, ਬਾਬਾ ਬੰਦਾ ਸਿੰਘ ਬਹਾਦਰ ਨੂੰ।
ਹਾਂਜੀ ਬਿਲਕੁਲ।
ਔਰ ਸਭ ਤੋਂ ਵੱਧ ਜਿਹੜੀ ਆ ਲੰਗਰ ਦੀ ਸੇਵਾ, ਉਹ ਵੀ ਸਿੱਖ ਰਾਜਪੂਤਾਂ ਨੂੰ ਦਿੱਤੀ ਬਾਬਾ ਨਿਧਾਨ ਸਿੰਘ ਨੂੰ ਨੰਦੇੜ।
ਹੂੰ
ਸਾਡਾ ਲੰਗਰ ਉੱਥੇ ਚੌਵੀ ਘੰਟੇ ਚੱਲਦਾ, ਸਾਰੇ ਲੰਗਰ ਬੰਦ ਹੋ ਜਾਂਦੇ ਆ, ਉਹ ਇੱਕ ਲੰਗਰ ਇਹੋ ਜਿਹਾ ਜਿਹੜਾ ਕਦੀ ਨਹੀਂ ਬੰਦ ਹੁੰਦਾ।
ਹਾਂਜੀ ਹਾਂਜੀ
ਅਸੀਂ ਅੱਜ ਵੀ ਉੱਥੇ ਖੜੇ ਆ, ਕੱਲ੍ਹ ਵੀ ਉੱਥੇ ਖੜਾਂਗੇ ਔਰ ਆਉਣ ਵਾਲੇ ਸਮੇਂ 'ਚ ਖੜਾਂਗੇ। ਇਹ ਦੇਸ਼ ਵੀ ਸਾਡਾ ਆ ਔਰ ਭਗਤੀ ਵੀ ਸਾਡੀ ਆ, ਸਾਰਾ ਕੁਝ ਸਾਡਾ ਆ। ਅਸੀਂ ਇਸ ਕਰਕੇ ਇਸੇ ਦੇਸ਼ ਦੇ ਵਿੱਚ ਵਾਸੀ ਆ, ਸਾਰਾ ਕੁਝ ਅਸੀਂ ਅਸੀਂ ਵਸਨੀਕ ਆ। ਬਾਕੀ ਜਿਹੜੇ ਬਾਹਰਲੇ ਆਏ ਆ ਉਹ ਸਾਤੇ, ਸਿੱਧੀ ਗੱਲ ਹੈ, ਮੈਂ ਤਾਂ ਲੁਕ ਲੁਕ ਕੇ ਨਹੀਂ ਕਹੂੰਗਾ, ਉਹ ਸਾਤੇ ਰਾਜ ਕਰ ਰਹੇ, ਸਿੱਧੀ ਗੱਲ ਹੈ।
ਹੂੰ
ਮੈਂ ਅੱਜ ਵੀ ਬੇਨਤੀ ਕਰਦਾ, ਸਾਨੂੰ ਇਕੱਠੇ ਹੋ ਕੇ ਆਪਣਾ ਭਾਈਚਾਰਾ ਉਹ ਲੈ ਕੇ ਆਪਣੇ ਨਾਲ ਤੁਰਨਾ ਚਾਹੀਦਾ। ਦੇਖੋ, ਸਾਡੇ ਪਰਿਵਾਰ ਨੇ ਉੱਨੀ ਸੌ ਪੱਚੀ ਦੇ ਜਦੋਂ ਸ਼੍ਰੋਮਣੀ ਕਮੇਟੀ ਬਣੀ, ਉਸ ਵੇਲੇ ਰਾਜਿਆਂ ਨੇ ਵੱਧ ਤੋਂ ਵੱਧ ਸੱਤਰ ਹਜ਼ਾਰ ਰੁਪਏ ਤੱਕ ਦਾਨ ਦਿੱਤਾ। ਸਾਡੇ ਬਜ਼ੁਰਗਾਂ ਨੇ, ਠੇਕੇਦਾਰ ਕੁੰਨਣ ਸਿੰਘ ਭਾਂਡੇ ਮਾਂਜਦਾ ਸੀ, ਦੱਸਣ ਵਾਲੀ ਗੱਲ ਆ, ਉਹ ਜ਼ਿਲ੍ਹੇ ਸਟੇਟ ਸੈਕਟਰੀ ਨੇ ਐਲਾਨ ਕਰਤਾ ਵੀ ਕਿਸੇ ਨੇ ਹੋਰ ਸੇਵਾ ਕਰਨੀ, ਉਹ ਭਾਂਡੇ ਸਟੇਜ ਦਾ ਕੰਮ ਬੰਦ ਕਰ ਦਈਏ। ਜਦੋਂ ਸ਼੍ਰੋਮਣੀ ਕਮੇਟੀ ਬਣੀ ਆ, ਉਹਨੇ ਭਾਂਡੇ ਮਾਂਜਦੇ ਨੇ ਕਿਹਾ, ਕਹਿੰਦਾ ਇੱਕ ਲੱਖ ਦਮੜਾ। ਸਟੇਟ ਸੈਕਟਰੀ ਨੇ ਟੀਚਰ ਕਰਤੀ, ਕਹਿੰਦਾ ਸਿੰਘਾਂ ਵਾਲਾ ਇੱਕ ਰੁਪਏ ਨੂੰ ਇੱਕ ਲੱਖ ਦਮੜਾ ਕਹਿੰਦੇ ਆ। ਉਹਨੇ ਚੈੱਕ ਬੁੱਕ ਕੱਢੀ, ਕਹਿੰਦਾ ਇਹ ਲਓ ਇੱਕ ਲੱਖ ਰੁਪਏ ਭਰ ਲਓ। ਇੱਕ ਲੱਖ ਰੁਪਏ ਦਾਨ ਦਿੱਤਾ ਔਰ ਉਸ ਵੇਲੇ ਉੱਨੀ ਸੌ ਪੱਚੀ ਚ ਉਹਨਾਂ ਨੂੰ ਸ਼੍ਰੋਮਣੀ ਕਮੇਟੀ ਨੂੰ ਇਹ ਮਹਾਦਾਨੀ ਦਾ ਖਿਤਾਬ ਦਿੱਤਾ। ਅੱਜ ਤੇ ਦੂਜੇ ਕਿਸੇ ਨੂੰ ਨਹੀਂ ਮਿਲਿਆ।
ਅੱਛਾ, ਇੱਕ ਲਾਸਟ ਸਵਾਲ ਹੈ। ਜਿਸ ਤਰੀਕੇ ਨਾਲ ਮੈਂ ਸਟੇਜ ਤੇ ਵੀ ਸੁਣ ਰਿਹਾ ਸੀ, ਉੱਦਾਂ ਵੀ ਇਹ ਗੱਲ ਪ੍ਰਚਲਿਤ ਬਹੁਤ ਹੈ ਕਿ ਜਿਹੜੀਆਂ ਕੌਮਾਂ ਆਪਣਾ ਸਿੱਖ ਇਤਿਹਾਸ ਜਾਂ ਫਿਰ ਰਾਜਪੂਤ ਬਰਾਦਰੀ ਇਤਿਹਾਸ ਭੁੱਲ ਜਾਂਦੀਆਂ ਨੇ, ਨਾ ਤਾਂ ਅੱਗੇ ਵੱਧਦੀਆਂ ਨੇ, ਨਾ ਉਹ ਕੌਮਾਂ ਬਚਦੀਆਂ ਨੇ ਫਿਰ। ਤਾਂ ਹੁਣ ਜੇ ਕੌਮਾਂ ਨੂੰ ਬਚਾਉਣਾ ਹੈ, ਆਪਣੀ ਬਰਾਦਰੀ ਨੂੰ ਬਚਾਉਣਾ ਹੈ, ਤਾਂ ਕਿਸ ਤਰੀਕੇ ਨਾਲ ਸੇਧ ਦੋਗੇ ਨਵੀਂ ਪੀੜ੍ਹੀ ਨੂੰ, ਨਵੇਂ ਨੌਜਵਾਨਾਂ ਨੂੰ?
ਦੇਖੋ, ਉਹਦੇ ਲਈ ਜਿਹੜੀ ਖਾਸ ਕਰ ਯੁਵਾ ਪੀੜ੍ਹੀ ਹੈ, ਉਹਨਾਂ ਨੂੰ ਅੱਜ ਇਤਿਹਾਸ ਪੜ੍ਹਨ ਦੀ ਲੋੜ ਹੈ।
ਹਾਂਜੀ
ਅੱਜ ਅਸੀਂ ਇੰਨੇ ਹਜ਼ਾਰਾਂ ਸਾਲ ਵੀ ਭਗਵਾਨ ਰਾਮ ਨੂੰ ਕਿਉਂ ਯਾਦ ਕਰਦੇ ਆ? ਮਰਿਆਦਾ ਪੁਰਸ਼ੋਤਮ ਭਗਵਾਨ ਰਾਮ ਕਿਉਂ ਕਿਹਾ ਜਾਂਦਾ? ਵੀ ਸਵੇਰੇ ਇੱਕ ਪਾਸੇ ਉਹਨਾਂ ਨੇ ਰਾਜਪਾਟ ਲੈਣਾ ਸੀ ਔਰ ਉਹਨਾਂ ਨੂੰ ਜਦੋਂ ਰਾਤ ਨੂੰ ਪਤਾ ਲੱਗਿਆ ਮੇਰੇ ਪਿਤਾ ਜੀ ਨੇ ਬਚਨ ਕੀਤਾ ਹੈ ਵੀ ਇਹਨੂੰ ਬਨਵਾਸ ਭੇਜਣਾ ਹੈ, ਤੇ ਉਹਨਾਂ ਨੇ ਨੰਗੇ ਪੈਰੀ ਬਾਰਾਂ ਸਾਲ ਬਨਵਾਸ ਕੱਟਿਆ।
ਹਾਂਜੀ ਹਾਂਜੀ
ਅੱਜ ਹਜ਼ਾਰਾਂ ਸਾਲ ਬਾਅਦ ਤਾਂ ਮਰਿਆਦਾ ਪੁਰਸ਼ੋਤਮ ਭਗਵਾਨ ਰਾਮ, ਉਹ ਵੀ ਛਤਰੀ ਕੁਲ ਚ ਹੋਇਆ। ਔਰ ਮਹਾਰਾਣਾ ਪ੍ਰਤਾਪ ਜਿਨ੍ਹਾਂ ਨੂੰ ਅੱਧਾ ਮੁਗਲ ਰਾਜਪਾਟ ਦਿੰਦੇ ਸੀ, ਪਰ ਉਹਨਾਂ ਨੇ ਜੰਗਲਾਂ 'ਚ ਰਹਿ ਕੇ ਭੀਲ ਜਾਤੀ ਦੇ ਹੋਰ ਜਾਤੀਆਂ ਦੇ ਲੋਕਾਂ ਨੂੰ ਨਾਲ ਲੈ ਕੇ ਇੱਕ ਆਪਸੀ ਭਾਈਚਾਰੇ ਦਾ ਸੰਦੇਸ਼ ਦਿੱਤਾ।
ਹਾਂਜੀ
ਅੱਜ ਜਿਹੜਾ ਤੁਸੀਂ ਸਵਾਲ ਕੀਤਾ, ਅੱਜ ਸਮੇਂ ਦੀ ਜ਼ਰੂਰਤ ਹੈ ਵੀ ਸਾਰੇ ਕੌਮਾਂ, ਸਾਰੇ ਲੋਕਾਂ ਨੂੰ ਨਾਲ ਲੈ ਕੇ ਜੇ ਅਸੀਂ ਲੋਕ ਇਕੱਠੇ ਆ ਤਾਂ ਹੀ ਸਾਡਾ ਦੇਸ਼, ਤਾਂ ਹੀ ਸਾਡਾ ਪਰਿਵਾਰ, ਤਾਂ ਹੀ ਸਾਡੀ ਸਟੇਟ ਤਰੱਕੀ ਕਰ ਸਕਦੀ ਹੈ।
ਬਿਲਕੁਲ।
ਜਿਹੜੇ ਲੋਕ ਪਾੜ ਪਾ ਰਹੇ ਆ, ਚਾਹੇ ਹਿੰਦੂ ਸਿੱਖ ਦੇ ਵਿੱਚ, ਚਾਹੇ ਦੂਸਰੀਆਂ ਜਾਤੀਆਂ ਦੇ ਵਿੱਚ, ਉਹ ਦੇਸ਼ ਨੂੰ ਕਮਜ਼ੋਰ ਕਰਨ ਵਾਲੀਆਂ ਗੱਲਾਂ, ਉਹਨਾਂ ਤੋਂ ਉੱਪਰ ਉੱਠ ਕੇ ਸਾਨੂੰ ਦੇਸ਼ ਦੀ ਤਰੱਕੀ ਵੱਲ ਧਿਆਨ ਦੇਣਾ ਚਾਹੀਦਾ।
ਰਾਜ ਕਰਨ ਵਾਲੀ ਕੌਮਾਂ ਸੀ, ਰਾਜਪੂਤ ਬਰਾਦਰੀ, ਸਿੱਖ ਧਰਮ ਇਕੱਠੇ ਹੋ ਕੇ ਲੜਾਈਆਂ ਵੀ ਲੜੀਆਂ ਮੁਗਲਾਂ ਦੇ ਖਿਲਾਫ। ਪਰ ਹੁਣ ਰਾਜਪੂਤ ਬਰਾਦਰੀ ਭਾਵੇਂ ਸਿੱਖ ਬਰਾਦਰੀ ਹੈ, ਅੱਜ ਦੀ ਸਿਆਸਤ ਦੇ ਵਿੱਚ ਬਹੁਤ ਘੱਟ ਚਿਹਰੇ ਨੇ, ਬਹੁਤ ਘੱਟ ਇਦਾਂ ਦੇ ਲੀਡਰ ਨੇ ਜਿਹੜੇ ਉਹਨਾਂ ਦੀ ਕੌਮਾਂ ਦੇ ਵਿੱਚ ਹੋਣ, ਪਰ ਕਿੱਥੇ ਘਾਟ ਕਿੱਥੇ ਰਹਿ ਗਈ? ਆਪਣੇ ਵਿੱਚ ਰਹੀ ਹੈ ਜਾਂ ਫਿਰ ਕਿਤੇ ਨਾ ਕਿਤੇ ਹੋਰ ਆਣ ਕੇ, ਜਿਸ ਤਰੀਕੇ ਨਾਲ ਭਾਈ ਸਾਹਿਬ ਨੇ ਕਿਹਾ ਕਿ ਹੋਰ ਉੱਪਰੋਂ ਆ ਕੇ ਹੋਰ ਰਾਜ ਕਰ ਰਹੇ ਨੇ ਸਾਡੇ ਉੱਤੇ?
निश्चित रूप से कमी हमारी रही है, लेकिन जैसे आज ये शुरुआत है, हम सब प्रण करें, संकल्प लें, कसम खाएं कि हम सब इकट्ठे रहेंगे, कोई किसी प्रकार का बिखराव नहीं होगा।
ਹਾਂਜੀ
राष्ट्र के लिए और देश के लिए और अपने पूरे समाज के लिए, सामूहिक समाज के लिए सामाजिक समरसता का मुद्दा लेकर हम पूरे देश में समाज की सेवा करेंगे।
ਜਿਸ ਤਰੀਕੇ ਨਾਲ ਅੱਜ ਬਹੁਤ ਵੱਡਾ ਸੰਮੇਲਨ ਹੋਇਆ ਹੈ, ਪੂਰੇ ਭਾਈਚਾਰੇ ਨੂੰ ਪੂਰੇ ਦੇਸ਼ ਭਰ ਦੇ ਵਿੱਚੋਂ ਮੇਰੇ ਖਿਆਲ ਤੁਹਾਡੇ ਰਾਜਪੂਤ ਭਾਈਚਾਰਾ ਆਇਆ ਤੇ ਪਹਿਲੀ ਵਾਰ ਹੋਇਆ ਬੱਜਰ ਸਿੰਘ ਰਠੌੜ ਨੂੰ ਯਾਦ ਕੀਤਾ ਗਿਆ ਭਾਈਚਾਰੇ ਵੱਲੋਂ, ਨਵੇਂ ਨੌਜਵਾਨਾਂ ਨੂੰ ਸੇਧ ਦਿੱਤੀ ਗਈ ਹੈ। ਕੌਣ ਸੀ ਯੋਧਾ ਉਹ ਜਿਸ ਨੇ ਇੰਨੇ ਵੱਡੇ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਦੇ ਪਰਿਵਾਰ ਨੇ ਕੁਰਬਾਨੀਆਂ ਕੀਤੀਆਂ ਨੇ, ਕੀ ਸੇਧ ਦੀ ਲੋੜ ਪਈ?
ਦੇਖੋ ਜੀ ਤੇਜੀ ਜੀ, ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਜੀ ਤੁਹਾਡੇ ਨਿਊਜ਼ ਚੈਨਲ ਦਾ, ਜਿਨ੍ਹਾਂ ਨੇ ਸਾਡੀ ਰਾਜਪੂਤ ਕੌਮ ਦੀ ਆਵਾਜ਼ ਨੂੰ ਬਹੁਤ ਬੁਲੰਦ ਕਰਿਆ ਹਮੇਸ਼ਾ। ਜੋ ਅੱਜ ਦਾ ਇਹ ਪ੍ਰੋਗਰਾਮ ਸੀ ਆਪਣਾ ਸਾਰੀ ਰਾਜਪੂਤ ਬਰਾਦਰੀ ਰਾਓ ਬੱਜਰ ਸਿੰਘ ਜੀ ਦੀ ਇਹ ਦਿਨ ਦਿਹਾੜਾ ਪਰ ਉਹਨਾਂ ਦੇ ਨਾਂ ਤੇ ਮਨਾਇਆ ਗਿਆ। ਉਹਨਾਂ ਦਾ ਜੋ ਯੋਗਦਾਨ ਸੀ ਉਹ ਸਾਨੂੰ ਇਹ ਸੇਧ ਦਿੰਦਾ ਹੈ ਕਿ ਰਾਜਪੂਤ ਕੌਮ ਔਰ ਸਿੱਖ ਕੌਮ ਦੋਨੇ ਇੱਕ ਹੈ, ਇਹਨਾਂ ਨੂੰ ਕੋਈ ਅਲੱਗ ਨਹੀਂ ਕਰ ਸਕਦਾ। ਇਹ ਸਦੀਆਂ ਤੋਂ ਚੱਲਿਆ ਆ ਰਿਹਾ ਤੇ ਸਾਨੂੰ ਉਹਨਾਂ ਆਪਣੇ ਬਜ਼ੁਰਗਾਂ ਤੋਂ ਸੇਧ ਲੈਂਦੇ ਹੋਏ ਅੱਜ ਦੀ ਜੋ ਸਾਡੀ ਡਿਮਾਂਡ ਹੈ, ਅੱਜ ਸਾਡੀ ਮੰਗ ਹੈ, ਸਾਡੀ ਜ਼ਰੂਰਤ ਹੈ ਕਿ ਅਸੀਂ ਸਾਰੇ ਇਕੱਠੇ ਹੋ ਕੇ ਆਪਣੇ ਦੇਸ਼ ਦੇ ਪ੍ਰਤੀ, ਆਪਣੇ ਪੰਜਾਬ ਦੇ ਪ੍ਰਤੀ ਇਕਜੁੱਟ ਹੋ ਕੇ ਸਾਡੇ ਬਜ਼ੁਰਗਾਂ ਦੀ ਤਰ੍ਹਾਂ ਇਸ ਨੂੰ ਤਰੱਕੀਆਂ ਦੇ ਰਾਹਾਂ ਤੇ ਲੈ ਕੇ ਜਾਈਏ।
ਹਾਂਜੀ ਬਿਲਕੁਲ
ਫਿਰ ਇਸ ਦੇ ਨਾਲ ਹੀ ਮੈਂ ਇੱਕ ਤੁਹਾਡੇ ਚੈਨਲ ਜਰੀਏ ਇਹ ਮੈਂ ਸੁਨੇਹਾ ਦੇਣਾ ਚਾਹੁੰਦਾ ਕਿ ਰਾਮਾਇਣ ਜੀ ਲਾ ਲਓ, ਮਦ ਭਾਗਵਤ ਜੀ ਲਾ ਲਓ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਾ ਲਓ, ਇਹ ਸਾਰੇ ਇੱਕੋ ਹੀ ਨੇ। ਗੁਰੂ ਗ੍ਰੰਥ ਸਾਹਿਬ ਜੀ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਲਿਖ ਕੇ ਸਾਰਾ ਨਿਚੋੜ ਉਹਦੇ ਵਿੱਚ ਰੱਖਤਾ। ਪਰ ਮੈਂ ਅੱਜ ਕਹਿਣਾ ਚਾਹੁੰਦਾ ਕਿ ਜਦੋਂ ਬੇਅਦਬੀ ਹੋ ਰਹੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਹੈ, ਸਾਨੂੰ ਰਾਜਪੂਤ ਕੌਮ ਨੂੰ ਔਰ ਸਰਦਾਰ ਕੌਮ ਨੂੰ, ਸਿੱਖ ਦੋਨਾਂ ਨੂੰ ਇਕੱਠੇ ਹੋਣਾ ਚਾਹੀਦਾ।
ਇਕੱਠੇ ਹੋ ਕੇ, ਹਾਂ
ਜਦੋਂ ਕਿਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਤਾਂ ਸਾਡਾ ਸਭ ਦਾ ਫਰਜ਼ ਬਣਦਾ ਕਿ ਉੱਥੇ ਅਸੀਂ ਇਕੱਠੇ ਹੋ ਕੇ ਜਾਈਏ।
ਬਿਲਕੁਲ
ਉਹ ਇਕੱਲੇ ਸਿੱਖਾਂ ਦਾ ਗੁਰੂ ਗ੍ਰੰਥ ਸਾਹਿਬ ਨਹੀਂ, ਸਾਰੀ ਕੌਮ ਦਾ, ਸਾਰੀ ਇਨਸਾਨੀਅਤ ਦਾ, ਸਾਡਾ ਖਾਸ ਕਰਕੇ ਕਿਉਂਕਿ ਰਾਜਪੂਤਾਂ ਦਾ ਬੜਾ ਇੱਕ ਯੋਗਦਾਨ ਹੈ। ਗੁਰੂ ਗ੍ਰੰਥ ਸਾਹਿਬ ਜੀ, ਗੁਰੂ ਗੋਬਿੰਦ ਸਿੰਘ ਜੀ ਨਾਲ ਇੱਕ ਨੌ ਮਾਸ ਦਾ ਰਿਸ਼ਤਾ ਸੀਗਾ। ਜੇ ਉਹਨਾਂ ਨੇ ਲੰਗਰ ਦੀ ਸੇਵਾ ਸੰਭਾਲੀ ਹੈ ਜਾਂ ਉਹਨਾਂ ਨੂੰ ਸ਼ਸਤਰ ਵਿੱਦਿਆ ਸਿਖਾਈ ਗਈ ਹੈ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਰਾਜਪੂਤ ਕੌਮ ਐਸੀ ਕੌਮ ਹੈ ਵੀ ਜਿਹਦੇ ਸਿਰ ਦੇ ਉੱਤੇ ਆਪਾਂ ਰਾਜ ਕਰ ਸਕਦੇ ਹਾਂ। ਠੀਕ ਹੈ, ਇਹ ਇਕੱਠੇ ਹੋ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਮਿਸਾਲ ਪੈਦਾ ਕਰੀ ਸੀ। ਅੱਜ ਸਾਨੂੰ ਭੁੱਲਣਾ ਨਹੀਂ ਚਾਹੀਦਾ, ਜਿੱਥੇ ਗੁਰੂ ਗੋਬਿੰਦ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੁੰਦੀ ਹੈ ਉੱਥੇ ਰਾਜਪੂਤ ਕੌਮ ਨੂੰ ਜ਼ਰੂਰ ਜਾਣਾ ਚਾਹੀਦਾ ਉੱਥੇ। ਮੈਂ ਤੁਹਾਡੇ ਚੈਨਲ ਜਿਹੜੇ ਕਹਿਣਾ ਚਾਹੁੰਦਾ ਕਿ ਸਾਨੂੰ ਇਕੱਠੇ ਹੋ ਕੇ ਔਰ ਜਿਹੜੇ ਨਫ਼ਰਤ ਫੈਲਾਉਂਦੇ ਨੇ ਇੱਕ ਦੂਸਰੇ ਪ੍ਰਤੀ, ਉਹਨਾਂ ਦਾ ਬਾਈਕਾਟ ਕਰਨਾ ਚਾਹੀਦਾ, ਚਾਹੇ ਉਹ ਹਿੰਦੂ ਹੈ, ਚਾਹੇ ਕੋਈ ਸਿੱਖ, ਕੋਈ ਇਸ ਤਰ੍ਹਾਂ ਦਾ ਬਿਆਨ ਦਿੰਦਾ, ਸਾਨੂੰ ਅਲੱਗ ਕਰਨਾ ਚਾਹੁੰਦਾ, ਸਾਨੂੰ ਤੋੜਨਾ ਚਾਹੁੰਦਾ, ਅਸੀਂ ਬਿਲਕੁਲ ਨਹੀਂ ਟੁੱਟਣਾ। ਅਸੀਂ ਜਿਉਂ ਦੇ ਤਿਉਂ ਖੜੇ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖਿਆ ਦੇ ਭਗਤ ਹਾਂ, ਅਸੀਂ ਉੱਥੇ ਖੜੇ ਹਾਂ, ਅਸੀਂ ਹਮੇਸ਼ਾ ਉਹਦੇ ਨਾਲ ਚੱਲਣਾ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਅੱਜ ਬੱਜਰ ਸਿੰਘ ਰਠੌੜ ਦਾ ਜਿਹੜਾ ਸੰਮੇਲਨ ਹੋਇਆ, ਰਾਜਪੂਤ ਬਰਾਦਰੀ ਇਕੱਠੀ ਹੋਈ ਹੈ, ਸਿੱਖ ਧਰਮ ਦਾ ਤੇ ਰਾਜਪੂਤ ਬਰਾਦਰੀ ਦਾ ਬਹੁਤ ਗੂੜਾ ਰਿਸ਼ਤਾ ਹੈ, ਜਿਸ ਤਰੀਕੇ ਨਾਲ ਇਤਿਹਾਸ ਦੇ ਵਿੱਚ ਜੁੜਿਆ ਹੋਇਆ ਹੈ, ਤਾਂ ਕਿਵੇਂ ਦੇਖਦੇ ਹੋ ਅੱਜ ਤੁਸੀਂ ਮੁੱਖ ਮਹਿਮਾਨ ਵਜੋਂ ਪਹੁੰਚੇ ਹੋ?
ਮੈਂ ਮੈਂ ਅੱਜ ਦੇ ਦਿਨ ਨੂੰ ਇੱਕ ਇਤਿਹਾਸਕ ਦਿਨ ਮੰਨਦਾ, ਕਿਉਂਕਿ ਇਹਦੇ ਨਾਲ ਨਾ ਸਾਡਾ ਭਾਈਚਾਰਾ, ਜਦੋਂ ਅਸੀਂ ਸਾਨੂੰ ਪਤਾ ਲੱਗਦਾ ਵੀ ਬੱਜਰ ਸਿੰਘ ਰਠੌਰ ਜੀ ਨੇ ਗੁਰੂ ਘਰ ਨਾਲ, ਗੁਰੂ ਘਰ ਦੇ ਵਿੱਚ ਇੰਨੀ ਉਹਨਾਂ ਦੀ ਸ਼ਰਧਾ ਸੀ ਤੇ ਉਹਨਾਂ ਦਾ ਸਾਰਾ ਪਰਿਵਾਰ ਸਿੱਖ ਪੰਥ ਦੇ ਲੇਖੇ ਲੱਗ ਗਿਆ, ਸ਼੍ਰੀ ਦਸਮ ਪਿਤਾ ਦੇ ਲੇਖੇ ਲੱਗ ਗਿਆ।
ਹਾਂਜੀ। ਹਾਂਜੀ। ਬਿਲਕੁਲ ਹੂੰ ਹਾਂਜੀ। ਹੂੰ ਹੂੰ ਹਾਂਜੀ।
ਇੱਕ ਬਹੁਤ ਵੱਡਾ ਇਹਦੇ ਨਾਲ ਸਾਡਾ ਭਾਈਚਾਰਾ ਵੱਧਦਾ ਤੇ ਮੈਂ ਬਹੁਤ ਵਧੀਆ ਮੰਨਦਾ ਇਸ ਇਸ ਗੱਲ ਨੂੰ ਕੁਸ਼ਲਪਾਲ ਰਾਣਾ ਜੀ ਤੇ ਸਾਡੇ ਪੰਜਾਬ ਦੇ ਪ੍ਰਧਾਨ ਡਿੰਪਲ ਰਾਣਾ ਜੀ, ਜਿਨ੍ਹਾਂ ਨੇ ਕਿ ਐਡਾ ਇਤਿਹਾਸ ਘੋਖ ਕੇ ਸਾਨੂੰ ਉਹਦੇ ਨਾਲ ਜਾਣੂ ਕਰਾਇਆ ਤੇ ਸਾਡਾ ਭਾਈਚਾਰਾ ਪ- ਮਜ਼ਬੂਤ ਹੋਇਆ।
ਹੂੰ
ਇਸ ਰਾਜਪੂਤ ਬਰਾਦਰੀ ਦਾ ਤੇ ਸਿੱਖ ਧਰਮ ਦਾ ਆਪਸੀ ਭਾਈਚਾਰਾ ਮਜ਼ਬੂਤ ਹੋਇਆ, ਜਿਹੜਾ ਕਿ ਜ਼ਰੂਰੀ ਵੀ ਬਹੁਤ ਹੈ।
ਬਿਲਕੁਲ
ਅੱਜ ਸਮੁੱਚੇ ਵਰਲਡ 'ਚ ਵੰਡੀਆਂ ਪੈ ਰਹੀਆਂ, ਲੜਾਈਆਂ ਹੋ ਰਹੀਆਂ, ਜਦ ਕਿ ਗੁਰੂਆਂ ਦੇ ਸੰਦੇਸ਼ ਤੇ ਚੱਲ ਕੇ ਸਾਨੂੰ ਇੱਕ ਮੁੱਠ ਹੋਣਾ ਚਾਹੀਦਾ ਸਾਰਿਆਂ ਨੂੰ।
ਹੂੰ
ਆਪਣਾ ਆਪਣੇ ਧਰਮ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧਰਮਾਂ ਦਾ ਸਤਿਕਾਰ ਕਰਨਾ ਚਾਹੀਦਾ, ਇਹ ਇੱਕ ਵਧੀਆ ਉਪਰਾਲਾ।
ਅੱਛਾ ਪ੍ਰਧਾਨ ਜੀ, ਜਿਸ ਤਰੀਕੇ ਨਾਲ ਰਾਜਪੂਤ ਭਾਈਚਾਰੇ ਨੇ ਤੇ ਨਾਲ ਸਿੱਖ ਧਰਮ ਨੇ ਇਕੱਠੇ ਹੋ ਕੇ ਰਾਜ ਕੀਤਾ ਹੈ, ਤਾਂ ਮੁੜ ਤੋਂ ਲੱਗਦਾ ਕਿ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਬਾਹਰਲੀ ਤਾਕਤਾਂ ਬਹੁਤ ਨੇ ਜਿਹੜੀਆਂ ਲਗਾਤਾਰ ਇਹਨਾਂ ਨੂੰ ਵੱਖ ਕਰਨ ਦੀ ਕੋਸ਼ਿਸ਼ ਕਰਦੀਆਂ ਨੇ।
ਨਹੀਂ ਨਹੀਂ, ਭਾਰਤ ਸਾਡਾ ਜਿਹੜਾ ਬਾ- ਬਾਕੀ ਤਾਂ ਮੈਂ ਗੱਲ ਨਾ ਕਰਾਂ, ਭਾਰਤ ਬ- ਮੁਲਕ ਇੱਕ ਇਦਾਂ ਦਾ ਮੁਲਕ ਹੈ ਜਿੱਥੇ ਕਿ ਅਸੀਂ ਵੱਖ-ਵੱਖ ਧਰਮਾਂ ਦੇ, ਵੱਖ-ਵੱਖ ਫਿਰਕਿਆਂ ਦੇ, ਵੱਖ-ਵੱਖ ਭਾਸ਼ਾਵਾਂ ਬੋਲਣ ਵਾਲੇ ਅਸੀਂ ਇਕੱਠੇ ਰਹਿੰਦੇ, ਇੱਕ ਮੁੱਠ ਬੰਨੇ ਹੋਏ ਇੱਕ ਉਹਦੇ 'ਚ ਸਾਡਾ ਸੰਵਿਧਾਨ ਇੰਨਾ ਵਧੀਆ ਹੈ ਤੇ ਮੈਨੂੰ ਲੱਗਦਾ ਹੈ ਕਿ ਜੋ ਥੋੜ੍ਹੀ ਬਹੁਤੀ ਕੁੜੱਤਣ ਪਿਛਲੇ ਟਾਈਮ 'ਚ ਆਈ ਹੈ ਸਾਡੇ ਭਾਈਚਾਰੇ 'ਚ, ਉਹ ਇਦਾਂ ਦੇ ਅਸੀਂ ਇਕੱਠੇ ਹੋ ਕੇ ਫੰਕਸ਼ਨ ਮਨਾਵਾਂਗੇ, ਆਪਣੇ ਪੂਰਵਜਾਂ ਨੂੰ ਯਾਦ ਕਰਾਂਗੇ, ਤਾਂ ਸਾਡਾ ਜੋ ਮਾੜੀ ਮੋਟੀ ਕੁੜੱਤਣ ਵੀ ਸੀਗੀ ਉਹ ਦੂਰ ਹੋ ਜਾਏਗੀ।
ਹੂੰ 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 ਹਾਂਜੀ, ਬਿਲਕੁਲ। ਹੂੰ ਹਾਂਜੀ ਹਾਂਜੀ ਹੂੰ ਹੂੰ
ਜੇ ਕਿਸੇ ਵੀ ਧਰਮ ਪ੍ਰਤੀ, ਮੈਂ ਕਿਸੇ ਅ, ਇੱਕ ਧਰਮ ਦੀ ਗੱਲ ਨਹੀਂ ਕਰਦਾ, ਕਿਉਂਕਿ ਕੱਟੜਤਾ ਨਹੀਂ ਕਿਸੇ ਵੀ ਧਰਮ 'ਚ ਚਾਹੀਦੀ, ਸਾਨੂੰ ਉਦ- ਉਦਾਰਵਾਦੀ ਰਹਿਣਾ ਚਾਹੀਦਾ।
ਬਿਲਕੁਲ। ਹਾਂਜੀ ਹਾਂਜੀ ਬਿਲਕੁਲ। ਹੂੰ
ਜਿਵੇਂ ਮੈਂ ਪਹਿਲਾਂ ਵੀ ਕਿਹਾ, ਆਪਣੇ ਧਰਮ 'ਚ ਪੱਕੇ ਰਹਿੰਦੇ ਹੋਏ ਦੂਜੇ ਧ- ਧਰਮ ਦਾ ਆਪਣੇ ਧਰਮ ਨਾਲੋਂ ਵੱਧ ਸਤਿਕਾਰ ਕਰਨਾ ਚਾਹੀਦਾ।
ਬਿਲਕੁਲ, ਤੁਸੀਂ ਦੇਖੋ ਕਿ ਅੱਜ ਰਾਜਪੂਤ ਭਾਈਚਾਰੇ ਵੱਲੋਂ ਬੱਜਰ ਸਿੰਘ ਰਠੌੜ, ਜਿਹੜੇ ਸਿੱਖ ਧਰਮ ਦੇ ਵਿੱਚ ਵੀ ਬਹੁਤ ਵੱਡੀਆਂ ਕੁਰਬਾਨੀਆਂ ਉਹਨਾਂ ਦੀਆਂ ਮੰਨੀਆਂ ਜਾਂਦੀਆਂ ਨੇ, ਉਹਨਾਂ ਦੇ ਪਰਿਵਾਰ ਦੀਆਂ ਮੰਨੀਆਂ ਜਾਂਦੀਆਂ ਨੇ, ਤੇ ਇਸ ਨੂੰ ਲੈ ਕੇ ਅੱਜ ਪੂਰੇ ਰਾਜਪੂਤ ਭਾਈਚਾਰੇ ਵੱਲੋਂ ਜਿਹੜਾ ਉਹਨਾਂ ਦਾ ਇੱਕ ਸੰਮੇਲਨ ਕੀਤਾ ਗਿਆ, ਜਿਹਦੇ ਵਿੱਚ ਉੱਚੇ ਪੱਧਰ ਦੇ ਲੀਡਰ ਪਹੁੰਚੇ ਤੇ ਨਾਲ ਦੀ ਇਹਨਾਂ ਵੱਲੋਂ ਸੇਧ ਦਿੱਤੀ ਗਈ ਹੈ ਕਿ ਸਿੱਖ ਧਰਮ ਤੇ ਰਾਜਪੂਤ ਬਰਾਦਰੀ ਨੇ ਇਕੱਠੇ ਹੋ ਕੇ ਜਦੋਂ ਮੁਗਲਾਂ ਦਾ ਰਾਜ ਸੀ ਉਸ ਨੂੰ ਖਤਮ ਕੀਤਾ ਹੈ, ਤੇ ਉਸ ਤੋਂ ਬਾਅਦ ਇਕੱਠੀਆਂ ਲੜਾਈਆਂ ਲੜੀਆਂ, ਗੁਰੂ ਸਿੰਘ ਮਹਾਰਾਜ ਨੂੰ ਸ਼ਸਤਰ ਤੇ ਅਸਤਰ ਵੀ ਦਿਆ, ਬੱਜਰ ਸਿੰਘ ਰਠੌੜ ਨੇ ਸਿਖਾਈ, ਉਹਨਾਂ ਦੇ ਪਰਿਵਾਰ ਅੱਗੇ ਪੀੜ੍ਹੀ ਦਰ ਪੀੜ੍ਹੀ ਚੱਲਦੇ ਰਹੇ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਨਾਲ ਦੀ ਨਾਲ ਜਦੋਂ ਚੱਪੜ ਚਿੜੀ ਦੀ ਜੰਗ ਹੋਈ ਸੀ ਉਸ ਸਮੇਂ ਵੀ ਸਰਹੰਦ ਫਤਿਹ ਕੀਤੀ ਤਾਂ ਉਸ ਦੇ ਵਿੱਚ ਵੀ ਬੱਜਰ ਸਿੰਘ ਰਠੌੜ ਦਾ ਬਹੁਤ ਵੱਡਾ ਯੋਗਦਾਨ ਹੈ। ਤੇ ਇਸ ਨੂੰ ਲੈ ਕੇ ਇਹਨਾਂ ਨੂੰ ਦੱਸਿਆ ਗਿਆ ਕਿ ਕੌਮਾਂ ਨੂੰ ਜਾਗਣ ਦੀ ਲੋੜ ਹੈ, ਕੌਮਾਂ ਨੂੰ ਏਕਤਾ ਦੀ ਲੋੜ ਹੈ। ਕੌਮ ਇਕੱਠੀ ਹੋਏਗੀ ਤਾਂ ਮੁੜ ਤੋਂ ਸਿੱਖ ਕੌਮ ਤੇ ਨਾਲ ਰਾਜਪੂਤ ਬਰਾਦਰੀ ਮੁੜ ਤੋਂ ਜਿਹੜੀ ਦੇਸ਼ ਦੇ ਵਿੱਚ ਰਾਜ ਕਰ ਸਕਦੀ ਹੈ। ਤੇ ਇਸ ਤਰੀਕੇ ਦੀਆਂ ਜਿਹੜੀਆਂ ਉਦਾਹਰਨਾਂ ਅੱਜ ਇਹਨਾਂ ਦੀ ਬਰਾਦਰੀ ਦੇ ਲੀਡਰਾਂ ਵੱਲੋਂ ਦਿੱਤੀਆਂ ਗਈਆਂ ਨੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।